ਮੈਂ ਜੀ ਬਹੁਤ ਕੁਝ ਕਹਿਣਾ ਚਾਹੁੰਦੀ ਹਾਂ।
ਜੀ।
ਇਹ ਜਿਹੜੀ ਇਲੈਕਸ਼ਨ ਹੈ, ਇਹ ਇਲੈਕਸ਼ਨ ਕੈਂਪੇਨ ਤੇ ਹਜੇ ਸ਼ੁਰੂ ਹੋਣੀ ਹੈ। ਹਜੇ ਤਾਂ ਅਸੀਂ ਆਸ਼ੀਰਵਾਦ ਲੈਣ ਲਈ ਥਾਂ ਥਾਂ ਤੇ ਹਾਜ਼ਰ ਹੋ ਰਹੇ ਹਾਂ ਬਈ ਇਹ ਇੱਕ ਨੇਕੀ ਤੇ ਬਦੀ ਦੀ ਜੰਗ ਹੈ।
ਜੀ ਜੀ ਜੀ।
ਇਹ ਅਸੀਂ ਹਿਸਾਬ ਮੰਗਦੇ ਹਾਂ ਚੁਰਾਸੀ ਦਾ, ਅਸੀਂ ਹਿਸਾਬ ਮੰਗਦੇ ਹਾਂ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦਾ। ਜਿੰਨਾ ਚਿਰ ਸਾਨੂੰ ਇਹ ਇਨਸਾਫ ਨਹੀਂ ਮਿਲਦਾ, ਇਹ ਜਿਹੜਾ ਜੰਗ ਹੈ ਇਹ ਕਦੇ ਮੁੱਕਣਾ ਤੇ ਨਹੀਂ, ਕਿਉਂਕਿ ਸਟੇਟ ਹਮੇਸ਼ਾ ਜ਼ੁਲਮ ਕਰਦੀ ਆਈ ਹੈ। ਤੇ ਅੱਜ ਸਾਡੀ ਇੰਨੀ ਜਿਹੜੀ ਬਦਤਰ ਹੋ ਗਈ ਹੈ ਦਸ਼ਾ ਕਿ ਇਹ ਸਿੱਖੀ ਤੇ ਹੀ ਅਟੈਕ ਹੋ ਰਹੇ ਆ। ਇੱਕ ਤਾਂ ਜਦੋਂ ਵੀ ਜਿਹੜਾ ਕੋਈ ਬੰਦਾ ਅੰਮ੍ਰਿਤ ਦੀ ਗੱਲ ਕਰਦਾ ਹੈ, amritpalsingh ਅੰਮ੍ਰਿਤ ਦੀ ਗੱਲ ਕਰਦਾ ਹੈ, ਨਸ਼ਿਆਂ ਦੇ ਵਿਰੁੱਧ ਚੱਲਦਾ ਹੈ, ਤੇ ਬਹੁਤ ਸਾਰੇ ਸਿੰਘਾਂ ਨੂੰ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ। ਅਤਕਥਨੀ ਤੇ ਉਦੋਂ ਹੁੰਦੀ ਹੈ ਕਿ ਜਦੋਂ ਉਹਨਾਂ ਦੇ ਮਾਤਾ ਪਿਤਾ ਇੱਕ ਚੇਤਨਾ ਮਾਰਚ ਦਮਦਮਾ ਸਾਹਿਬ ਕੱਢਣਾ ਚਾਹੁੰਦੇ ਸੀ ਤੇ ਉਹਨਾਂ ਤੇ ਸੱਤ ਇਕਵੰਜਾ ਲਾ ਕੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ। ਇਹ ਕੋਈ ਸਮਝਣ ਵਾਲੀ ਗੱਲ ਹੈ, ਇਹ ਸਿੱਖੀ ਨੂੰ ਖਤਮ ਕਰਨ ਦਾ ਇੱਕ ਏਜੰਡਾ ਜਿਹੜਾ ਵੱਡੀਆਂ ਪਾਰਟੀਆਂ ਦਾ, ਜਿਹੜੀਆਂ ਨੈਸ਼ਨਲ ਪਾਰਟੀਆਂ, ਉਹਨਾਂ ਦਾ ਜਿਹੜਾ ਇਹ ਏਜੰਡਾ ਹੈ ਨਾ ਕਿ ਅਸੀਂ ਸਿੱਖੀ ਨੂੰ ਖਤਮ ਕਰ ਦਿਆਂਗੇ। ਸਿੱਖੀ ਕਦੇ ਖਤਮ ਤਾਂ ਨਹੀਂ ਹੋਣੀ, ਉਨੀ ਪ੍ਰਫੁੱਲਤ ਹੋਊਗੀ ਜਿੰਨੀ ਇਹ ਲੋਕ ਸਾਨੂੰ ਤੰਗ ਕਰਨਗੇ। ਪਰ ਜਿੱਥੋਂ ਤੱਕ ਮੈਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੇ ਖੜ੍ਹ ਕੇ ਗੱਲ ਕਰਨਾ ਚਾਹੁੰਦੀ ਹਾਂ, ਅਸੀਂ ਇਨਸਾਫ ਮੰਗਦੇ ਹਾਂ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦਾ। ਅਸੀਂ ਇਨਸਾਫ ਮੰਗਦੇ ਹਾਂ ਜਿਨ੍ਹਾਂ ਨੇ ਰਲ ਕੇ ਸਾਡੇ ਨਾਲ ਧੋਖੇ ਕੀਤੇ ਆ, ਜਿਨ੍ਹਾਂ ਨੇ ਸਾਡੇ ਨਾਲ ਬੇਅਦਬੀਆਂ ਕੀਤੀਆਂ, ਜਿਹੜੀਆਂ ਸਾਨੂੰ ਬੇਅਦਬੀ ਦਾ ਵੀ ਕੋਈ ਇਨਸਾਫ ਨਹੀਂ ਮਿਲਿਆ। ਤੇ ਨਿੱਤ ਦਿਨ ਦੇ ਸਾਡੇ ਜਿਹੜੇ ਸਬਜੈਕਟ ਹੁੰਦੇ ਆ ਮਨੁੱਖੀ ਅਧਿਕਾਰ ਵਾਲਿਆਂ ਦੇ, ਤਾਂ ਤੁਸੀਂ ਸਮਝਦੇ ਹੋ। ਪਰ ਸਾਡਾ ਅੱਜ ਦਾ ਜਿਹੜਾ ਮੇਨ ਵਿਸ਼ਾ ਇਹ ਹੈ ਵੀ ਅਸੀਂ ਇਹਨੂੰ ਇੱਕ ਧਰਮ ਯੁੱਧ ਮੋਰਚੇ ਦੇ ਤੌਰ ਤੇ ਲੜ ਰਹੇ ਹਾਂ। ਔਰ ਜਦੋਂ ਧਰਮ ਤੇ ਯੁੱਧ ਦਾ ਮੋਰਚਾ ਹੁੰਦਾ, ਉਹਦੇ ਵਿੱਚ ਕੁਰਬਾਨੀਆਂ ਵੀ ਕਰਨੀਆਂ ਪੈਂਦੀਆਂ, ਉਹਦੇ ਵਿੱਚ ਸਾਰਾ ਕੁਛ ਸਾਨੂੰ ਸ਼ਹਾਦਤਾਂ ਵੀ ਦਿੱਤੀਆਂ ਵੀ ਆ ਤੇ ਦੇਣੀਆਂ ਵੀ ਪੈ ਸਕਦੀਆਂ। ਤੇ ਪਰ ਮੈਦਾਨ ਵਿੱਚੋਂ ਜਿਹੜਾ ਮੈਦਾਨ ਨਹੀਂ ਛੱਡਿਆ ਜਾ ਸਕਦਾ ਖਾਲੀ। ਮੈਂ ਪਹਿਲੇ ਦਿਨੋਂ ਹੀ ਅਨਾਉਂਸ ਕਰਤਾ ਸੀ ਇਸ ਵੇਲੇ ਕਿ ਮੈਂ ਇਹ ਇਲੈਕਸ਼ਨ ਨਹੀਂ ਲੜਨੀ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਮੈਦਾਨ ਜਿਹੜਾ ਉਹ ਖਾਲੀ ਛੱਡ ਦੇਣਾ, ਕਿਉਂਕਿ ਜੇ ਅਸੀਂ ਮੈਦਾਨ ਖਾਲੀ ਛੱਡਦੇ ਹਾਂ ਤੇ ਜਿਹੜੇ ਧਾੜਵੀ ਬਣ ਕੇ ਪੰਜਾਬ ਦੇ ਵਿੱਚ ਜਿਵੇਂ ਆਪ ਪਾਰਟੀ ਆ ਗਈ ਹੈ, ਜਿਹੜੇ ਨਵੇਂ ਇਨਕਲਾਬੀ ਜਾਂ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਅੱਤ ਦੇ ਹੈਗੇ ਆ, ਸੁਰਖਰੂ ਹੋ ਕੇ ਨਿਕਲਦੇ ਪਏ ਆ ਤੇ ਉਹਨਾਂ ਦੇ ਗਲ ਪੈ ਰਹੀਆਂ ਇਹ ਸਾਰੀਆਂ ਗੱਲਾਂ, ਹੈ ਨਾ। ਤੇ ਘੱਟ ਤਾਂ ਕਿਸੇ ਨੇ ਵੀ ਨਹੀਂ ਗੁਜ਼ਾਰੀ, ਕਾਂਗਰਸ ਤੋਂ ਲੈ ਕੇ ਅਕਾਲੀਆਂ ਤੋਂ ਲੈ ਕੇ ਅਸੀਂ, ਕਿਉਂਕਿ ਮੇਰਾ ਤੀਹ ਸਾਲ ਦਾ ਇਹ ਤਜਰਬਾ ਹੈ। ਮੈਂ ਤੀਹ ਸਾਲ ਦੇ ਵਿੱਚ ਸਾਰੀਆਂ ਲੋਕਾਂ ਨੂੰ ਵੇਖਿਆ ਔਰ ਸੰਗਤ ਦੇ ਨਾਲ ਚੱਲ ਕੇ ਵੀ ਵੇਖਿਆ, ਉਹਨਾਂ ਸ਼ਹੀਦ ਪਰਿਵਾਰਾਂ ਦੇ ਵਿੱਚ ਖੜ੍ਹ ਕੇ ਵੀ ਵੇਖਿਆ ਕਿ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਅੱਜ ਇੱਕ ਵੱਡਾ ਜਿਹੜਾ ਮਸਲਾ ਹੈ ਉਹ ਪੰਜਾਬ ਦੇ ਵਿੱਚ ਪੱਚੀ ਹਜ਼ਾਰ ਜਿਹੜੀਆਂ ਲਾਸ਼ਾਂ ਉਹਨਾਂ ਦੀ ਪਛਾਣ ਕਰਾਉਣ ਦਾ ਹੈ, ਉਹਨਾਂ ਨੂੰ ਡੈਥ ਸਰਟੀਫਿਕੇਟ ਦਿਵਾਉਣ ਦਾ ਹੈ। ਅਸੀਂ ਬੇਸ਼ੱਕ ਇਸ ਇਲੈਕਸ਼ਨ ਦੇ ਵਿੱਚ ਇਹ ਮੁੱਦੇ ਵੀ ਉਭਾਰਾਂਗੇ, ਪਰ ਜਿਹੜਾ ਮੇਨ ਮੁੱਦਾ ਇਹੀ ਹੈ ਕਿ ਜਿਹੜਾ ਸਿੱਖੀ ਦੇ ਉੱਤੇ ਅਟੈਕ ਹੋ ਰਿਹਾ, ਜਿਹੜੀਆਂ ਨੈਸ਼ਨਲ ਪਾਰਟੀਆਂ ਸਿੱਖੀ ਨੂੰ ਖਤਮ ਕਰਨ ਤੇ ਤੁਲੀਆਂ, ਅਸੀਂ ਉਹਨਾਂ ਦਾ ਟਾਕਰਾ ਕਰਨ ਦੇ ਲਈ ਅੱਜ ਮੈਦਾਨ ਦੇ ਵਿੱਚ ਹਾਜ਼ਰ ਹਾਂ।
ਭੈਣ ਜੀ, ਵਿਰੋਧੀ ਤਾਕਤਾਂ ਬੜੀਆਂ ਪਾਵਰਫੁੱਲ ਨੇ ਸਿੱਖ ਕੌਮ ਦੇ ਖਿਲਾਫ ਜਿਹੜੀਆਂ ਨੇ, ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਲੈ ਲਓ, ਔਰ ਸਾਡੀ ਕੌਮ ਜਿਹੜੀ ਆ ਇਸ ਵੇਲੇ ਖੱਖੜੀਆਂ ਕਰੇਲੇ ਖਿਲਰੀ ਪਈ ਆ। ਤੁਸੀਂ ਸਾਰੀ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਪਲੇਟਫਾਰਮ ਤੇ?
ਮੈਂ ਸਾਰੀ ਸੰਦੇਸ਼ ਨੂੰ ਕੱਲ੍ਹ ਵੀ ਕਿਹਾ ਸੀਗਾ ਵੀ ਸਾਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ ਹੈ। ਤੁਸੀਂ ਗੱਲ ਲੰਬੀ ਹੁੰਦੀ ਹੈ, ਜਦੋਂ ਮੇਰੀ ਇਲੈਕਸ਼ਨ ਸੀਗੀ ਤੇ ਬੀਬੀ ਜੰਗੀਰ ਕੌਰ ਮੇਰੇ ਪੈਰਲਲ ਆ ਗਈ ਸੀਗੀ। ਜੇ ਅੱਜ ਇਲੈਕਸ਼ਨ ਹੈ ਤੇ ਅਸੀਂ ਜਿਹੜੀ ਅਨਾਉਂਸਮੈਂਟ ਹੈ ਭਾਈ amritpalsingh ਦੀ, ਇਹ ਪਹਿਲਾਂ ਹੀ ਤਿੰਨ ਦਿਨ ਹੋ ਚੁੱਕੀ ਸੀ, ਪਰ ਫਿਰ ਵੀ ਅਕਾਲੀ ਦਲ ਨੇ ਆਪਣੀ ਸਮਝ ਦਿਖਾਉਂਦਿਆਂ ਵਿਰਸਾ ਵਲਟੋਹਾ ਨੂੰ ਮੈਦਾਨ ਵਿੱਚ ਲਿਆਂਦਾ ਹੈ। ਇਹ ਪਬਲਿਕ ਨੂੰ ਜਵਾਬ ਦੇਣਾ ਪੈਣਾ ਹੈ। ਸਾਨੂੰ ਤਾਂ ਪਤਾ ਹੈ ਅਸੀਂ ਸੱਚਾਈ ਤੇ ਖੜ੍ਹੇ ਹਾਂ, ਸਾਨੂੰ ਤਾਂ ਪਤਾ ਹੈ ਕਿ ਕੀ ਹੋ ਰਿਹਾ। ਅਸੀਂ ਵੀ ਇਹ ਪੁੱਛਣਾ ਵੀ ਚਾਹੁੰਦੇ ਹਾਂ ਅਕਾਲੀ ਦਲ ਨੂੰ, ਅਸੀਂ ਵਿਰਸਾ ਵਲਟੋਹਾ ਨੂੰ ਵੀ ਪੁੱਛਣਾ ਚਾਹੁੰਦੇ ਹਾਂ, ਤੁਹਾਡੇ ਹੱਥ ਰਾਜ ਭਾਗ ਆਇਆ ਸੀ, ਤੁਸੀਂ ਉਦੋਂ ਕੀ ਕੀਤਾ ਤੇ ਹੁਣ ਤੁਹਾਡਾ ਕੀ ਏਜੰਡਾ ਹੈ? ਹੁਣ ਤੁਸੀਂ ਕੀ ਕੌਮ ਨੂੰ ਦੇਣਾ ਚਾਹੁੰਦੇ ਆ? ਹੁਣ ਕਿਉਂ ਤੁਸੀਂ ਸਾਡੇ ਨਾਲ ਹੀ ਟੱਕਰ ਲੈਣਾ ਚਾਹੁੰਦੇ ਆ? ਜਿੱਥੇ ਜ਼ੁਲਮ ਹੋ ਰਿਹਾ ਟੱਕਰ ਉਹਨਾਂ ਨਾਲ ਲਵੋ, ਠੀਕ ਹੈ। ਮੈਂ ਉਂਝ ਕੋਈ ਖਿਲਾਫ ਨਹੀਂ ਆ, ਜਿਹੜਾ ਕੋਈ ਕੈਂਡੀਡੇਟ ਕਿਸੇ ਵੀ ਪਾਰਟੀ ਨੇ ਦਿੱਤਾ ਉਹਨਾਂ ਨੂੰ ਮੁਬਾਰਕਬਾਦ ਹੈ ਤੇ ਉਹ ਆਉਣ ਮੈਦਾਨ ਦੇ ਵਿੱਚ, ਪਰ ਅਸੀਂ ਤਾਂ ਹੱਕ ਸੱਚ ਇਨਸਾਫ ਲਈ ਲੜਨਾ, ਨਾ ਸਾਡਾ ਕਿਸੇ ਪਾਰਟੀ ਨਾਲ ਧੜਾ, ਨਾ ਕਿਸੇ ਨਾਲ, ਸਾਡਾ ਧੜਾ ਤਾਂ ਪਰਮਾਤਮਾ ਦੇ ਨਾਲ ਹੈ ਤੇ ਅਸੀਂ ਸੱਚ ਨਾਲ ਖੜ੍ਹਨਾ, ਸੱਚ ਨਾਲ ਖੜ੍ਹ ਕੇ ਸਿਧਾਂਤ ਤੋਂ ਪਰੇ ਨਹੀਂ ਹੋਣਾ। ਬਸ ਇਹੋ ਹੀ ਸਾਡੀ ਆਖਰੀ ਉਮੀਦ ਹੈ ਕਿ ਅਸੀਂ ਮਰ ਕੇ ਵੀ, ਲੜ ਕੇ ਵੀ, ਜਿਵੇਂ ਵੀ ਹੋਇਆ, ਅਸੀਂ ਮੈਦਾਨ ਨਹੀਂ ਛੱਡਣਾ ਚਾਹੁੰਦੇ। ਅਸੀਂ ਅਖੀਰ ਤੱਕ ਜਿਵੇਂ ਗੁਰੂ ਸਾਹਿਬਾਂ ਦਾ ਸਾਨੂੰ ਉਪਦੇਸ਼ ਹੈ, ਅਸੀਂ ਲੜਨਾ ਚਾਹੁੰਦੇ ਹਾਂ।
ਜੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ।